ਸੋ ਦੇਵ ਪੁੱਤਰ ਕਾ ਤਜੇ। ਬ੍ਰਿਧ ਨਰਾਜ ਛੰਦ। ਸੋ ਸ਼ਸਤਰ ਅਸਤਰ ਸੱਜ ਕੇ ਪਰੇ ਹਕਾਰ ਕੈ ਹਠੀ।
ਹੁਕਾ ਹੁਕਾਰ ਹਾਏ ਨੂੰ ਔਂਕੜ ਲਾ ਲਓ।
ਸੋ ਸ਼ਸਤਰ ਅਸਤਰ ਸੱਜ ਕੇ ਪਰੇ ਹੁਕਾਰ ਕੈ ਹਠੀ। ਬਿਲੋਕ ਰੁਦਰ ਰੁਦਰ ਕੋ ਬਨਾਏ ਸੈਣ ਏਕਠੀ। ਅਨੰਤ ਘੋਰ ਸਾਵਣੀ ਦੁਰੰਤ ਜਿਉ ਉਠੀ ਘਟਾ। ਸੋ ਸੋਭ ਸੂਰਮਾ ਨਚੈ ਸੋ ਛੀਨ ਛਤਰ ਕੀ ਛਟਾ। ਬ੍ਰਿਧ ਨਰਾਜ ਕੇ ਪਾਏ ਖੱਗ ਪਾਣ ਮੋ
ਹਾਂ, ਇੱਥੇ ਕੱਕੇ ਨੂੰ ਟਿੱਪੀ ਕਰ ਲਓ, ਜੇ ਸਿਆਰੀ ਮੇਟ ਲਿਓ। ਕੰਪਾਏ।
ਕੰਪਾਏ।
ਠੀਕ ਹੈ।
ਕੰਪਾਏ ਖੱਗ ਪਾਣ ਮੋ ਤਰਪਾਏ ਤਾਜੀ ਅੰਤਹਾਂ। ਜਵਾਨ ਆਨ ਕੈ ਪਰੇ ਸੋ ਰੁਦਰ ਠਾਂਡ ਬੋਜਹਾਂ। ਬੇਅੰਤ ਬਾਣ ਸਹਿਥੀ ਪ੍ਰਹਾਰ ਆਨ ਕੇ ਕਰੈ। ਧਕੇਲ ਰੇਲ ਲੈ ਚੱਲੇ ਲੈ ਚੱਲੇ
ਲੈ ਚੱਲੇ।
ਧਕੇਲ ਰੇਲ ਲੈ ਚੱਲੇ। ਪਛੇਲ ਪਾਵ ਨਾ ਟਰੈ। ਸੜਕ ਸੂਲ ਸਹਿਥੀ ਤੜਕ ਤੜਕ ਤੇਗ ਤੀਰਿਅੰ। ਬਬਕ ਬਾਗ ਜਿਉ ਬਲੀ ਭਬਕ ਘਾਏ ਬੀਰਿਅੰ। ਅਘਾਏ ਘਾਏ ਕੈ ਗਿਰੇ ਪਛੇਲ ਪਾਵ ਨਾ ਟਰੇ। ਸੋ ਬੀਨ ਬੀਨ ਅਛਰੇ ਪ੍ਰਬੀਨ ਦੀਨ ਹੋਇ ਬਰੇ। ਚੌਪਈ ਇਹ ਬਿਧ ਜੂਝ ਗਿਰਿਓ ਸਭ ਸਾਥਾ। ਰਹਿ ਗਇਓ ਦਛ ਅਕੇਲ ਅਨਾਥਾ। ਬਚੇ ਵੀਰ ਤੇ ਬਹੁਰ ਬੁਲਾਇਸ। ਪਹਿਰ ਕਵਚ ਦੁੰਦ ਵੀ ਬਜਾਇਸ। ਆਪਨ ਚਲਾ ਜੁੱਧ ਕਹਿ ਰਾਜਾ।
ਕਹੋ ਹਾਹੇ ਨੂੰ ਔਂਕੜ ਲਾ ਲਿਓ। ਆਪਨ ਚਲਾ ਜੁੱਧ ਕਹੋ ਰਾਜਾ।
ਆਪਨ ਚਲਾ ਜੁੱਧ ਕਹੋ ਰਾਜਾ। ਜੋਰ ਕਰੋਰ ਅਯੋਧਨ ਸਾਜਾ। ਛੂਟਤ ਬਾਣ ਕਮਾਨ ਅਪਾਰਾ। ਜਨ ਦਿਨ ਤੇ ਹੋਇ ਗਇਓ ਅੰਧਾਰਾ। ਭੂਤ ਪ੍ਰੇਤ ਮਸਾਣ ਹਕਾਰੇ। ਦੋਹੂੰ ਓਰ ਡੌਰੂ ਡਮਕਾਰੇ। ਮਹਾ ਘੋਰ ਮਚਿਓ ਸੰਗਰਾਮਾ। ਜੈਸ ਕਲੰਕ ਰਾਵਣ ਅਰ ਰਾਮਾ। ਭੁਜੰਗ ਭਇਓ ਰੁਦਰ ਕੋਪੰ ਧਰਿਓ ਸੂਲ ਪਾਣੰ। ਕਰੇ ਸੂਰਮਾ ਸਰਬ ਖਾਲੀ ਪਲਾਣੰ। ਉਤੇ ਏਕ ਦਛੰ ਇਤੇ ਰੁਦਰ ਏਕੰ। ਕਰਿਓ ਕੋਪ ਕੈ ਜੁਧ ਭਾਂਤੰ ਅਨੇਕੰ। ਭੁਜੰਗ ਗਿਰਿਓ ਜਾਨ ਕੂਟ ਗਿਰਿਓ ਜਾਨ ਕੂਟ ਸਥਲੀ।
ਕੂਟਸਥਲੀ ਇਕੱਠਾ ਪਾਠ ਹੈ ਜੀ।
ਗਿਰਿਓ ਜਾਨ ਕੂਟ ਸਥਲੀ ਬ੍ਰਿਛ ਮੂਲੰ। ਗਿਰਿਓ ਦਛ ਤੈਸੇ ਕਟਿਓ ਸੀਸ ਸੂਲੰ। ਪਰਿਓ ਰਾਜ ਰਾਜੰ ਭਇਓ ਦੇਹ ਘਾਤੰ। ਹਨਿਓ ਜਾਨ ਬਜਰੰ ਭਇਓ ਪੱਬ ਪਾਤੰ। ਗਇਓ ਗਰਭ ਸਰਪੰ ਭਜੋ ਸੂਰ ਬੀਰੰ।
ਭਜੇ ਭਜੇ ਸੂਰ ਬੀਰੰ।
ਗਇਓ ਗਰਭ ਸਰਬੰ ਭਜੇ ਸੂਰ ਬੀਰੰ, ਚਲਿਓ ਭਾਜ ਅੰਤଃ ਪੁਰੰ ਹੋਇ ਅਧੀਰੰ। ਗਰੇ ਡਾਰ ਅੰਚਰ ਪਰੇ ਰੁਦਰ ਪਾਇੰ, ਅਹੋ ਰੁਦਰ ਕੀਜੈ ਕਿਰਪਾ ਕੈ ਸਹਾਇੰ। ਚੌਪਈ ਹਮ ਤੁਮਰੋ ਹਰ ਓਜ ਨਾ ਜਾਣਾ, ਤੁਮ ਹੋ ਮਹਾ ਤਪੀ ਬਲਵਾਨਾ। ਸੁਣਤ ਬਚਨ ਭਏ ਰੁਦਰ ਕਿਰਪਾਲਾ, ਅਜਾ ਸੀਸ ਨ੍ਰਿਪ ਜੋਰ ਉਤਾਲਾ। ਰੁਦਰ ਕਾਲ ਕੋ ਧਰਾ ਧਿਆਨਾ, ਬਹੁਰ ਜੀਆਏ ਨਰੇਸ਼ ਉਠਾਨਾ। ਰਾਜ ਸੁਤਾ ਪਤ ਸਕਲ ਜੀਆਏ, ਕੌਤਕ ਨਿਰਖ ਸੰਤ ਤ੍ਰਿਪਤਾਏ। ਨਾਰਹੀਨ ਸ਼ਿਵ ਕਾਮ ਖਿਝਾਇਓ, ਤਾਤੇ ਸੰਭ ਘਨੋ ਦੁਖ ਪਾਇਓ। ਅਧਿਕ ਕੋਪ ਕੈ ਕਾਮ ਜਇਆ ਜਰਾਇਸ ਅਧਿਕ ਕੋਪ ਕੈ ਕਾਮ ਜਰਾਇਸ, ਬਿਤਨ ਨਾਮ ਤੇ ਤਦਨ ਕਹਾਇਸ।
ਜਰਾਇਸ।